ਚੰਗਾ ਬਾਬਾ ਜੀ, ਧੰਨਵਾਦ ਤੁਹਾਡਾ। ਲੈ ਜੀ, ਜਿੱਦਾਂ ਸਮਝ ਲਓ ਤੁਸੀਂ ਏਜੰਸੀ ਚੋਂ ਨਵਾਂ ਟਰੈਕਟਰ ਲੈ ਲਿਆ, ਉਦਾਂ ਦੀ ਟਰੈਕਟਰ ਪਿਆ ਵੀ ਜਾਇਜ਼ ਆ। ਜਿਹਦੇ ਜਿਹੜੇ ਕਿਸੇ ਮੇਰੇ ਵੀਰ ਨੇ ਕੰਮ ਕਰਨ ਵਾਸਤੇ ਲੈਣਾ ਨਾ ਜੀ, ਉਹਦੇ ਵਾਸਤੇ ਟਰੈਕਟਰ ਮਾੜਾ ਨਹੀਂ ਹੈਗਾ।
ਤੇ ਚੈਨ ਵਾਲਾ ਚੈਨ ਵਾਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ।
ਆ ਜਾ ਉਰੇ, ਤੈਨੂੰ ਦੱਸਾਂ। ਉਰੇ
ਤੇ ਬਾਈ ਜਿਹੜਾ ਆਪਣੇ ਕੋਲ ਮੈਸੀ ਦਾ ਟਰੈਕਟਰ ਜੀ ਤੇ ਪੈਂਤੀ, ਉਹ ਅੱਜ ਆਪਾਂ ਨੇ ਦੇਤਾ ਜੀ ਟਰੈਕਟਰ।
ਹੈ ਕੋਈ ਨਹੀਂ ਫਰਾਈ ਜਾਣੀ। ਉਰੇ ਆ, ਤੈਨੂੰ ਨਿਸ਼ਾਨੀ ਦੱਸਾਂ ਅੱਗੇ ਨੂੰ।
ਟਰੈਕਟਰ ਚੱਲਿਆ ਵੀ ਆਪਣਾ ਹੁਸ਼ਿਆਰਪੁਰ ਏਰੀਏ ਦੇ ਵਿੱਚ, ਬਾਈ ਨੇ ਲੈਣ ਪਹੁੰਚੇ ਹੋਏ ਨੇ ਜੀ ਆਪਣੇ ਕੋਲ।
ਨਹੀਂ ਮੈਂ ਆਹੋ ਨਾ ਚੈਨ ਚੈਨ ਵਾਲੇ ਨੂੰ ਹੋਊਗੀ ਜਿਹਦੀ ਜਿਹਦੀ ਆ ਚੀਜ਼ ਨਹੀਂ ਹੈਗੀ।
ਤੇ ਪਿਰਥੀ ਬਾਈ ਆ ਸਾਡਾ, ਆਹ ਬਾਈ ਨੇ ਟਰੈਕਟਰ ਲਿਆ। ਕੀ ਹਾਲ ਹੈ ਵੀਰੇ?
ਵਧੀਆ ਜੀ, ਵਧੀਆ ਜੀ।
ਹੋਰ ਠੀਕ ਹੈ ਜੀ। ਕਿੱਥੋਂ ਆਏ ਵੀਰੇ?
ਗੜ੍ਹਸ਼ੰਕਰ ਤੋਂ।
ਗੜ੍ਹ ਸ਼ੰਕਰ ਤੋਂ, ਹੁਸ਼ਿਆਰਪੁਰ ਜ਼ਿਲ੍ਹਾ ਪੈ ਗਿਆ ਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਈ ਨੇ ਹੁਸ਼ਿਆਰਪੁਰ ਗੜ੍ਹ ਸ਼ੰਕਰ ਤੋਂ ਆਏ। ਕਿਵੇਂ ਬਾਈ, ਠੀਕ ਆ ਟਰੈਕਟਰ? ਵਧੀਆ ਚਲਾਈ ਚਲੂਈ ਦਾ ਹੈ ਨਾ?
ਵਧੀਆ ਜੀ, ਵਧੀਆ।
ਠੀਕ ਆ, ਠੀਕ ਹੈ ਬਾਈ।
ਵਧੀਆ ਜੀ, ਠੀਕ ਹੈ ਜੀ। ਵਧੀਆ ਜੀ।
ਤੇ ਪੂਰਾ ਬਾਈ ਟਰੈਕਟਰ ਆਪਾਂ ਨੇ ਤਿਆਰ ਕਰਾਇਆ ਵਾ ਸੀਗਾ, ਇੱਕ ਦੋ ਵਾਰ ਵੀਡੀਓ ਵੀ ਪਾਈਆਂ। ਮੁਰਲੇ ਟਾਇਰ ਰੇਡੀਅਲ ਪਏ ਵੇ ਆ, ਦੇਖੋ ਐਮ ਆਰ ਐਫ ਦੇ ਟਾਇਰ ਮੁਰਲੇ, ਪਿਛਲੇ ਟਾਇਰ ਵੀ ਵਧੀਆ ਖੜੇ ਐਨ।
ਐਮ ਆਰ ਐਫ ਦੇ ਟਾਇਰ ਹੈ ਜੀ।
ਤੇ ਇੰਜਣ ਗੇਅਰ ਦਾ ਬਾਈ ਸਾਰਾ ਕੰਮ ਆਪਾਂ ਪਿੱਛੇ ਜੀ ਕਰਵਾਇਆ ਸੀ ਇਹਦਾ। ਥੋੜ੍ਹੀ ਜਿਹੀ ਟਰੈਕਟਰ ਦਾ ਇੰਜਣ ਡਾਊਨ ਸੀਗਾ, ਇਹਦਾ ਕੰਮ ਕੁਮ ਸਾਰਾ ਨਵਾਂ ਹੋਇਆ ਸੀ ਟਰੈਕਟਰ ਦਾ ਜੀ। ਤੇ ਮੈਸੀ ਪੈਂਤੀ ਹੈ ਜੀ ਇਹ, ਚੈਨ ਵਾਲਾ, ਚੈਨ ਇੰਜਣ ਦੇ ਵਾਲਾ। ਠੀਕ ਹੈ ਜੀ। ਆਵਾਜ਼ ਬੂਜ਼ ਟਰੈਕਟਰ ਦੀ ਬਹੁਤ ਘੈਂਟ ਆ, ਤੁਹਾਨੂੰ ਦਿਖਾਉਂਦੇ ਆਪਾਂ। ਤੇ ਬਾਈ ਸੌਦਾ ਕਰਕੇ ਗਏ ਸਾਡੇ ਨਾਲ ਆ ਵੀਰ ਆ। ਵੀਰੇ ਸਲਫ ਮਾਰ ਕੇ ਛੱਡ ਦੇਣਾ ਯਾਰ, ਮਾੜੀ ਰੇਤ ਦੇ ਲਓ ਬਸ।
ਛੱਡ ਦੇ ਦੀ ਸੈਲਫ।
ਵਾਹ ਦੇਖੋ ਬਾਈ ਟਰੈਕਟਰ ਦੀ ਕਿਆ ਘੈਂਟ ਆ। ਬਾਬਾ ਜੀ ਰੁਕ ਜਾਓ ਇੱਕ ਮਿੰਟ। ਆਹ ਬਾਬਾ ਜੀ ਨੇ ਸਾਡੇ ਨਾਲ ਸੌਦਾ ਕਰਿਆ ਟਰੈਕਟਰ ਦਾ।
ਮੈਂ ਗੱਲ ਨਹੀਂ, ਤੁਸੀਂ ਕਰ ਲਓ।
ਲਓ ਜੀ ਬਾਬਾ, ਇੱਕੋ ਟਰੈਕਟਰ ਤੇ ਜਾਓਗੇ?
ਹਾਂਜੀ ਹਾਂਜੀ।
ਇੱਕ ਤੇ ਹੀ? ਠੀਕ ਆ, ਠੀਕ ਆ ਬਾਬਾ ਟਰੈਕਟਰ ਠੀਕ ਆ, ਠੀਕ ਆ ਜੀ।
ਹਾਂ, ਚਲੋ ਠੀਕ ਹੈ ਫਿਰ।
ਬਾਈ ਆਵਾਜ਼ ਦੇਖੋ ਟਰੈਕਟਰ ਦੀ ਕਿਆ ਘੈਂਟ ਆ, ਪੂਰੀ ਸ਼ਾਨਦਾਰ ਚਲਾਈ ਟਰੈਕਟਰ ਦੀ ਐਨ। ਸੀਟ ਬਾਈ ਆਹ ਬਹੁਤ ਪੰਗਾ ਹੈ ਬਹਿਣ ਨੂੰ, ਥੋੜ੍ਹੀ ਜਿਹੀ ਬਹਿਣ ਦਾ ਦਿੱਕਤ ਹੈਗੀ ਜ਼ਰੂਰ। ਬਾਈ ਨੇ ਕਹਿੰਦੇ ਅਸੀਂ ਲਵਾ ਲੈਣਾ ਇਹਨੂੰ ਜੁਗਾੜ ਬਹਿਣੇ ਵਾਲਾ। ਚੰਗਾ ਬਾਬਾ ਜੀ, ਧੰਨਵਾਦ ਤੁਹਾਡਾ। ਲੈ ਜੀ, ਚੰਗਾ ਜੀ ਚੰਗਾ। ਤੇ ਬਾਈ ਆਪਣੇ ਕੋਲ ਇੱਕ ਟਰੈਕਟਰ ਹੋਰ ਆਇਆ ਜੀ ਪੁਰਾਣਾ ਸੈਕਿੰਡ ਹੈਂਡ, ਉਹ ਵੀ ਤੁਹਾਨੂੰ ਦਿਖਾ ਦਈਏ। ਇਸ ਆਇਆ ਜੀ ਚਾਰ ਸੌ ਪੰਜਾਹ, ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਗਿਆਰਾਂ ਇਹ, ਤੇ ਟਾਇਰ ਬੀ ਕੇ ਟੀ ਦੇ ਸਮਝ ਲਓ ਨੱਬੇ ਪੈਸੇ ਟਾਇਰ ਹੈ ਬਾਈ, ਠੀਕ ਹੈ ਜੀ। ਬਾਕੀ ਟਰੈਕਟਰ ਸਾਰਾ ਓਰੀਜਨਲ ਹੈ, ਸ਼ੋਅ ਸ਼ੂ ਦਾ ਦੇਖੋ ਰੰਗ ਰੁੰਗ ਐਨ ਵਧੀਆ ਪਿਆ ਟਰੈਕਟਰ ਦਾ। ਕੰਡੀਸ਼ਨ ਚੈੱਕ ਕਰੋ ਸਭ ਤੋਂ ਪਹਿਲਾਂ, ਬੰਪਰ ਬੂੰਪਰ ਵਧੀਆ ਲੱਗਿਆ ਹੋਇਆ, ਹੈਵੀ ਲਾਈਟਾਂ ਲੱਗੀਆਂ ਹੋਈਆਂ ਨੇ ਮੂਹਰੇ। ਕੰਡੀਸ਼ਨ ਕਰੋ ਚੈੱਕ ਟਰੈਕਟਰ ਦੀ। ਕਰ ਵੀ ਮਾੜਾ ਸਟਾਰਟ ਕਰੀ ਬਾਈ ਟਰੈਕਟਰ। ਲੋ ਜੀ ਬਾਈ ਸਟਾਰਟਿੰਗ ਵੀ ਦੇਖੋ ਟਰੈਕਟਰ ਦੀ ਕਿਆ ਟੌਪ ਦੀ ਆ। ਨਾ ਜੀ ਵਾਹ ਜੀ, ਪੂਰਾ ਟੌਪ ਦਾ ਇੰਜਣ ਹੈ ਨਾ। ਓਕੇ ਹੈ ਨਾ, ਘੈਂਟ ਆ।
ਹਾਂ ਹਾਂ, ਫੌਜੀ ਬਾਬੇ ਕੋਲ ਤੇ ਆਏ, ਫੌਜੀ ਬਾਬੇ ਕੋਲ ਤੇ ਆ।
ਠੀਕ ਹੈ।
ਹਾਂ,
ਫੌਜੀ ਕੋਲ ਤੇ ਬਾਈ ਕਹਿੰਦਾ ਫੌਜੀ ਬੰਦੇ ਕੋਲੋਂ ਟਰੈਕਟਰ ਆਇਆ ਹੋਇਆ ਬਾਈ ਇਹ। ਕੱਢੀ ਦਾ ਮਾੜਾ ਬਾਹਰ ਨੂੰ। ਟਰੈਕਟਰ ਦਾ ਬਾਈ ਰੇਟ ਵੀ ਜਾਇਜ਼ ਆ, ਜਿਹਦੇ ਜਿਹੜੇ ਕਿਸੇ ਮੇਰੇ ਵੀਰ ਨੇ ਕੰਮ ਕਰਨ ਵਾਸਤੇ ਲੈਣਾ ਨਾ ਜੀ, ਉਹਦੇ ਵਾਸਤੇ ਟਰੈਕਟਰ ਮਾੜਾ ਨਹੀਂ ਹੈਗਾ। ਠੀਕ ਹੈ ਜੀ, ਕੰਮ ਦੇ ਮਾਮਲੇ 'ਚ ਬਾਈ ਇਹ ਟਰੈਕਟਰ ਵਧੀਆ ਵਧੀਆ ਟਰੈਕਟਰਾਂ ਨੂੰ ਮਾਰ ਮਾਤ ਦਿੰਦੇ ਆ। ਚਾਰ ਸੌ ਪੰਜਾਹ ਏ, ਪੰਜਾਹ ਐਚ ਪੀ 'ਚ ਆਉਂਦਾ ਸ਼ਾਇਦ ਇਹ। ਬਾਕੀ ਪਿੱਛੋਂ ਦੇਖ ਲਓ, ਹੁੱਕ ਹੱਕ ਐਨ ਵਧੀਆ ਓਕੇ, ਡੰਡਾ ਨਵਾਂ ਬਾਈ ਜਮਾਂ ਹੀ। ਲੈ ਜੀ, ਬਾਕੀ ਇਹ ਤੋਂ ਇਲਾਵਾ ਆਪਣਾ ਬਾਈ ਕੱਲ ਵੀ ਪਾਏ ਸੀ ਜੌਂਡੀਅਰ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਿਨ੍ਹਾਂ ਨੇ ਕੱਲ ਵੀਡੀਓ 'ਚ ਨਹੀਂ ਦੇਖਿਆ। ਲੈ ਜੀ ਬਾਈ, ਬਾਈ ਮੀਟਰ ਵੀ ਓਕੇ ਐਨ ਵਰਕਿੰਗ ਦੇ ਵਿੱਚ ਨੇ ਸਾਰੇ। ਐਕਸੀਲੇਟਰ ਵਾਲਾ ਜਿਹੜਾ ਆਰ ਪੀ ਐਮ ਵਾਲਾ ਮੀਟਰ ਆ, ਸਾਰੇ ਮੀਟਰ ਓਕੇ ਨੇ। ਠੀਕ ਹੈ ਜੀ। ਰੇਟ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਹੈਗੀ ਇਹਦੀ ਜੀ ਦੋ ਲੱਖ ਸੱਠ ਹਜ਼ਾਰ ਰੁਪਈਆ। ਠੀਕ ਹੈ ਜੀ, ਬਾਕੀ ਮਾੜਾ ਮੋਟਾ ਰੇਟ ਮੌਕੇ ਤੇ ਹੋ ਜਾਊਗਾ ਜੀ। ਦੋ ਲੱਖ ਸੱਠ ਹਜ਼ਾਰ ਰੁਪਈਆ ਰੇਟ ਆ। ਬਾਕੀ ਬਾਈ ਜਿਹੜਾ ਵੀ ਮੇਰਾ ਵੀਰ ਕੋਈ ਆਊਗਾ ਉਹਦਾ ਆਪਾਂ ਮਾਣਤਾਣ ਕਰ ਦਾਂਗੇ ਮੌਕੇ ਤੇ। ਠੀਕ ਹੈ ਜੀ, ਆ ਕੇ ਦੇਖ ਕੇ ਟਰੈਕਟਰ ਫਿੱਟ ਕਰ ਲਿਓ, ਜਿੱਦਾਂ ਵੀ ਹੋਇਆ ਦੇਖ ਕੇ ਸੌਦਾ ਕਰ ਲਿਓ ਟਰੈਕਟਰ ਦਾ। ਠੀਕ ਹੈ ਜੀ, ਟਾਇਰ ਟੂਰ ਵਧੀਆ ਹੈ, ਪਿਛਲੇ ਟਾਇਰ ਨੱਬੇ ਪੈਸੇ ਨੇ ਬਾਈ, ਮੁਰਲੇ ਟਾਇਰ ਸੱਠ ਪੈਂਹਠ ਪੈਸੇ ਹੈਗੇ ਆ। ਬਾ ਕਰਦੇ ਬੰਦ। ਠੀਕ ਹੈ ਜੀ, ਤੇ ਡਿਸਕ ਬ੍ਰੇਕ ਆ ਬਾਈ, ਆਹ ਦੇਖੋ ਲਿਖਿਆ ਵਾ ਡਿਸਕ ਬ੍ਰੇਕ। ਠੀਕ ਹੈ, ਚਲਾਈ ਚਲੂਈ ਵਧੀਆ।
ਚਲਾਈ ਵੀ ਵਧੀਆ। ਹਾਂ ਵੇ ਹਾਂ, ਸਟੀਅਰਿੰਗ ਵੀ ਬਹੁਤ ਰੈਲਾ ਹੈ।
ਠੀਕ ਆ। ਸਟੀਅਰਿੰਗ ਰੈਲਾ ਲੈ ਬਾਈ, ਮੁੰਡਾ ਕਹਿੰਦਾ ਸਟੀਅਰਿੰਗ ਵੀ ਰੈਲਾ ਹੈ। ਠੀਕ ਆ ਬਾਈ, ਲਿਆ ਕਰਨੀ ਵੀ ਰਾਹ ਵੀ ਦਿਖਾ ਦਈਏ ਬਾਈ ਇੱਕ ਵਾਰ ਦੁਬਾਰਾ। ਤੇ ਬਾਈ ਇਹਦੀ ਆਪਾਂ ਨੇ ਕੱਲ ਵੀ ਬਲੌਗ ਬਣਾਇਆ ਸੀ ਟਰੈਕਟਰ ਦਾ, ਤੇ ਜੇ ਇਹਦੀ ਪੂਰੀ ਪ੍ਰੋਪਰ ਵੀਡੀਓ ਦੇਖਣੀ ਤਾਂ ਕੱਲ ਵਾਲੇ ਬਲੌਗ ਦੇ ਵਿੱਚ ਜਾ ਕੇ ਦੇਖ ਲਿਓ। ਆਪਣੇ ਕੋਲ ਬਵੰਜਾ ਦਸ ਵੀ ਆਇਆ ਜੀ, ਤੇਈ ਮਾਡਲ। ਠੀਕ ਹੈ ਜੀ, ਜਮਾਂ ਹੀ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਦੇਖ ਲਓ ਤੁਸੀਂ। ਟਾਇਰ ਬਾਈ ਪਚਾਨਵੇਂ ਪੈਸੇ ਹੀ ਹੋਣਗੇ ਟਰੈਕਟਰ ਦੇ ਨਾਲ ਦੇ ਹੀ। ਠੀਕ ਹੈ ਜੀ, ਗੇਅਰ ਪ੍ਰੋ ਵਾਲਾ ਮਾਡਲ ਆ, ਸਭ ਤੋਂ ਉੱਪਰਲਾ ਟੌਪ ਮਾਡਲ। ਹਿੱਸਾ ਇਹਦਾ ਦੂਆ ਬਾਈ ਜਿਹੜਾ ਹੁੰਦਾ ਐਡਜਸਟੇਬਲ ਹਿੱਸੇ ਵਾਲਾ। ਠੀਕ ਹੈ ਜੀ, ਲਓ ਜੀ। ਬਾਕੀ ਬਾਈ ਜਮਾਂ ਹੀ ਦੱਸਿਆ ਤੁਹਾਨੂੰ ਵੀ ਦੋ ਸੌ ਸੱਠ ਘੰਟੇ ਟਰੈਕਟਰ ਚੱਲਿਆ ਹੋਇਆ। ਜਿੱਦਾਂ ਸਮਝ ਲਓ ਤੁਸੀਂ ਏਜੰਸੀ ਚੋਂ ਨਵਾਂ ਟਰੈਕਟਰ ਲੈ ਲਿਆ, ਉਦਾਂ ਦੀ ਟਰੈਕਟਰ ਪਿਆ। ਠੀਕ ਹੈ ਜੀ, ਬਿਨਾਂ ਇੱਕ ਸਿਰਫ ਸਰਵਿਸ ਤੋਂ ਇਲਾਵਾ ਹੋਰ ਟਰੈਕਟਰ ਨੂੰ ਕਿਸੇ ਪਾਸੇ ਚਾਬੀ ਨਹੀਂ ਲੱਗੀ ਹੋਈ। ਮਰਾੜਾ ਮਰੂੜਾ ਦਾ ਰੰਗ ਐਨ ਜਮਾਂ ਹੀ ਸ਼ੋਰੂਮ ਕੰਡੀਸ਼ਨ ਪਿਆ। ਟਾਇਰ ਦੇਖ ਲਓ ਬਾਈ ਜਮਾਂ ਹੀ, ਹਜੇ ਆ ਵੀ ਨਹੀਂ ਮਿਟਿਆ ਹੈਗਾ ਸਾਈਡਾਂ ਦੇ ਨਿਸ਼ਾਨ ਜਾ। ਠੀਕ ਹੈ, ਲੋਕਲ ਨੰਬਰ ਆਪਣਾ ਜੀ ਮੋਹਾਲੀ ਦਾ, ਆ ਸੌਰੀ ਰੋਪੜ ਦਾ, ਪੀ ਬੀ ਬਾਰਾਂ।
ਤੇ ਕਈ ਮੇਰੇ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਬਾਈ ਉੱਚੇ ਮਾਡਲ ਜੌਂਡੀਅਰ ਨੂੰ, ਤਾਂ ਹੁਣ ਬਾਈ ਆਇਆ ਹੋਇਆ, ਦੇਖ ਲਿਓ। ਜੋ ਜਿਹੜਾ ਵੀ ਮੇਰਾ ਵੀ ਚਾਹਵਾਨ ਸੱਜਣ ਹੋਇਆ, ਇਹਦਾ ਵੀ ਰੇਟ ਦੱਸ ਦਿੰਦੇ ਆ ਜੀ। ਇਹਦਾ ਆਪਾਂ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਠੀਕ ਹੈ ਜੀ। ਤੇ ਕੱਲ੍ਹ ਸ਼ਾਇਦ ਆਪਾਂ ਨੇ ਸੱਤਰ ਕਿਹਾ ਸੀ, ਮੇਰੇ ਯਾਦ ਵੀ ਨਹੀਂ ਹੈ ਕੁਛ। ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਬਾਈ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਬਾਈ। ਜਿਹੜਾ ਮੇਰਾ ਵੀਰ ਦੇਖਣ ਆਊਗਾ, ਆ ਕੇ ਦੇਖ ਕੇ ਸੌਦਾ ਕਰ ਲਿਓ ਟਰੈਕਟਰ ਦਾ, ਠੀਕ ਹੈ ਜੀ। ਬਾਕੀ ਤੋਂ ਇਲਾਵਾ ਹੋਰ ਵੀ ਆਪਣੇ ਕੋਲ ਸੈਕਿੰਡ ਹੈਂਡ ਟਰੈਕਟਰ ਖੜ੍ਹੇ ਨੇ ਸਾਰੇ ਹੀ। ਬਾਕੀ ਹੋਰ ਵੀ ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਪੁਰਾਣਾ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਲੋਕੇਸ਼ਨ ਸਭ ਨੂੰ ਪਤਾ ਹੀ ਆਪਣੀ ਰੋਪੜ 'ਤੇ ਜਿਹੜੀ ਰੋਪੜ ਅਨੰਦਪੁਰ ਸਾਹਿਬ ਰੋਡ 'ਤੇ ਹੈ ਆਪਣੀ ਅਨਾਜ ਮੰਡੀ ਦੇ ਵਿੱਚ ਡੀਲਰਸ਼ਿਪ ਹੈ ਜੀ, ਠੀਕ ਹੈ ਜੀ। ਅਤੇ ਬਾਕੀ ਜੇ ਕਿਸੇ ਨੇ ਹੋਰ ਨਵਾਂ ਟਰੈਕਟਰ ਲੈਣਾ ਹੁੰਦਾ ਬਾਈ, ਜੌਂਡੀਅਰ, ਇੰਡੋ ਫਾਰਮ, ਤਾਂ ਉਹ ਵੀ ਸਾਰੇ ਟਰੈਕਟਰ ਆਪਣੀ ਏਜੰਸੀਆਂ ਨੇ ਇੱਥੇ। ਜਿਹਨੇ ਵੀ ਜਿਹੜਾ ਵੀ ਨਵਾਂ ਟਰੈਕਟਰ ਲੈਣਾ ਬਾਈ, ਆਪਣੇ ਸਾਰੀਆਂ ਏਜੰਸੀਆਂ ਉਰੇ ਇਕੱਠੀਆਂ ਨੇ, ਆ ਕੇ ਉਰੇ ਨਵਾਂ ਟਰੈਕਟਰ ਦੀ ਵੀ ਡੀਲ ਕਰ ਸਕਦਾ ਜੀ। ਇੰਡੋ ਫਾਰਮ ਟਰੈਕਟਰ ਦੀ ਏਜੰਸੀ ਆਪਣੇ ਕੋਲੇ ਹੈ ਜੀ। ਬਾਕੀ ਜੌਂਡੀਅਰ ਆਪਣੇ ਗੁਆਂਢੀ ਨੇ ਜੌਂਡੀਅਰ ਵਾਲੇ, ਠੀਕ ਹੈ ਜੀ। ਅਤੇ ਇੰਡੋ ਫਾਰਮ ਦੇ ਆਪਣੇ ਕੋਲ ਸਾਰੇ ਮਾਡਲ ਨੇ ਬਾਈ, ਪੰਜਾਹ, ਪਚਵੰਜਾ, ਚਾਲੀ, ਪੰਤਾਲੀ, ਸਾਰੇ ਐਚ ਪੀ ਵਾਲੇ ਟਰੈਕਟਰ ਨੇ। ਕੋਈ ਮੇਰਾ ਵੀਰ ਇੰਡੋ ਫਾਰਮ ਲੈਣ ਦਾ ਚਾਹਵਾਨ ਹੁੰਦਾ ਤਾਂ ਇੰਡੋ ਫਾਰਮ ਵੀ ਆ ਕੇ ਦੇਖ ਸਕਦਾ ਜੀ। ਬਿਲਕੁਲ ਵਧੀਆ ਟਰੈਕਟਰ ਹੈ, ਰੇਟ ਵੀ ਜਾਇਜ਼ ਆ, ਸਾਰੇ ਪਾਸੇ ਨੂੰ ਵਧੀਆ ਟਰੈਕਟਰ ਹੈ ਜੀ। ਆਹ ਜੌਂਡੀਅਰ ਨਵਾਂ ਖੜਾ ਬਾਈ ਬਵੰਜਾ ਦਸ, ਹੁਣੀ ਆਇਆ ਇਹਨਾਂ ਕੋਲ ਕੱਲ੍ਹ ਪਰਸੋਂ ਹੀ, ਸੋਲਾਂ ਨੌ ਅਠਾਈ ਦੇ ਟਾਇਰਾਂ ਵਾਲਾ, ਠੀਕ ਹੈ ਜੀ।
ਮੈਂ ਵੀਰੇ ਫੋਨ ਕਰ ਹਾਂਜੀ ਹਾਂਜੀ।
ਚੱਲਿਆ ਵੀਰੇ? ਲੈ ਬਾਈ ਮਾਮੇ ਦਾ ਮੁੰਡਾ ਚੱਲਿਆ ਮੇਰਾ। ਤੇ ਲੋ ਬਾਈ ਟਰੈਕਟਰ ਲਾ ਤੇ ਆਪਾਂ ਨੇ ਅੰਦਰ ਸਾਰੇ ਹੀ, ਦੋ ਟਰੈਕਟਰ ਰਹਿ ਗਏ। ਆਹ ਟਰੈਕਟਰ ਸਾਡਾ ਥੋੜਾ ਧੱਕਾ ਸਟਾਰਟ ਆ, ਸੋਨਾਲੀਕਾ, ਬੈਟਰੀ ਡਾਊਨ ਹੈ ਇਹਦੀ। ਉਹ ਬਾਲਾ ਜੀ ਸਾਡੇ ਆ ਰਹੇ ਆ ਮੁਸਕਰਾਉਂਦੇ, ਦੇਖੋ ਬਾਲਾ ਬ੍ਰਦਰਸ। ਲੋ ਜੀ ਅੱਜ ਫੋਰ ਬਾਈ ਫੋਰ ਨਾਲ ਸਟਾਰਟ ਹੋਊਗਾ। ਹੈ ਬਾਈ ਸਿੱਧਾ ਹੀ। ਲੋ ਜੀ ਭਾਈ ਸ਼ਟਲ ਗੇਅਰ ਦਾ ਆਹੀ ਫਾਇਦਾ, ਬਾਕੀ ਦੂਆ ਗੇਅਰ ਪਾਉਣ ਦੀ ਲੋੜ ਨਹੀਂ, ਬਸ ਹੱਥ ਵਾਲੇ ਗੇਅਰ ਨਾਲੇ ਤੁਸੀਂ ਅੱਗੇ ਪਿੱਛੇ ਕਰੀ ਜਾਣਾ। ਦੇਖੋ ਨਜ਼ਾਰਾ ਇਹਦਾ ਪੂਰਾ। ਲੋ ਜੀ ਬਾਈ ਤੇ ਠੀਕ ਆ ਬਾਈ, ਟਰੈਕਟਰ ਲਾ ਤੇ ਆਪਾਂ ਨੇ ਅੰਦਰ ਸਾਰੇ। ਤੇ ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਅੱਜ ਦੇ ਵਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵਲੌਗ 'ਚ, ਸਾਰਿਆਂ ਦਾ ਧੰਨਵਾਦ ਜੀ।